wishav warta ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਜ਼ਰੂਰੀ ਅਤੇ ਅਹਿਮ ਖਬਰ ਦੇ ਨਾਲ। ਕੈਬਨਿਟ ਮੰਤਰੀ aman arora ਵੱਲੋਂ ਪ੍ਰੈਸ ਕਾਨਫਰੰਸ ਕਰਕੇ Punjab ਸਰਕਾਰ ਦੀਆਂ ਜ਼ਰੂਰੀ ਸੇਵਾਵਾਂ ਨੂੰ ਆਨਲਾਈਨ ਮੋਡ ਦੇ ਵਿੱਚ ਮਿਲੀ ਵੱਡੀ ਕਾਮਯਾਬੀ ਬਾਰੇ ਜਾਣਕਾਰੀ ਦਿੱਤੀ ਗਈ ਹੈ। aman arora ਨੇ ਕਿਹਾ ਹੈ ਕਿ Punjab ਦੇਸ਼ ਦਾ ਅਜਿਹਾ ਪਹਿਲਾ ਸੂਬਾ ਬਣ ਗਿਆ ਜਿੱਥੇ ਪਹਿਲ ਦੇ ਆਧਾਰ ਤੇ ਜ਼ਰੂਰੀ ਸੇਵਾਵਾਂ ਆਨਲਾਈਨ ਤਰੀਕੇ ਦੇ ਨਾਲ ਲੋਕਾਂ ਨੂੰ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ ਤੇ ਲੋਕਾਂ ਨੂੰ ਖੱਜਲ ਖੁਆਰੀ ਤੋਂ ਵੀ ਬਚਾਇਆ ਜਾ ਰਿਹਾ ਹੈ। ਖੱਜਲ ਖੁਆਰੀ ਬਹੁਤ ਜ਼ਿਆਦਾ ਘਟ ਗਈ ਹੈ। ਉਹਨਾਂ ਕਿਹਾ ਹੈ ਕਿ ਬਹੁਤ ਘੱਟ ਸਮੇਂ ਦੇ ਵਿੱਚ ਲੋਕਾਂ ਨੂੰ ਬਿਹਤਰ ਸੇਵਾਵਾਂ ਸਰਕਾਰ ਵੱਲੋਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ।
ਸਾਰੇ Punjab ਦੇ ਡਿਪਟੀ ਕਮਿਸ਼ਨਰਸ ਦੇ ਨਾਲ, ਤਾਂ ਕਿ ਸੇਵਾ ਕੇਂਦਰ ਦੇ ਜ਼ਰੀਏ ਜੋ ਲੋਕਾਂ ਨੂੰ ਸਰਵਿਸਿਜ਼ ਮਿਲਦੀਆਂ ਨੇ ਉਹਨਾਂ ਦਾ ਰਿਵਿਊ ਅਸੀਂ ਟਾਈਮ ਟੂ ਟਾਈਮ ਕਰਦੇ ਰਹਿੰਦੇ ਤਾਂ ਕਿ ਲੋਕਾਂ ਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਮਹਿਸੂਸ ਹੋਵੇ। ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿਹੜਾ ਸਾਡਾ ਪੈਂਡੈਂਸੀ ਹੈ ਉਹ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਲੋ ਹੈ। ਔਰ ਮੈਂ ਇਹ ਮੰਨ ਕੇ ਚੱਲਦਾ ਕਿਉਂਕਿ ਸਰਕਾਰ ਤੁਹਾਡੇ ਦੁਆਰ ਇਹ ਅਸੀਂ ਇੱਕ ਪ੍ਰੋਜੈਕਟ ਲੈ ਕੇ ਚੱਲੇ ਸੀਗੇ ਜਿਹਦੇ ਨਾਲ ਲੋਕਾਂ ਨੂੰ ਹਰ ਤਰ੍ਹਾਂ ਦੀਆਂ ਸਰਵਿਸਿਜ਼ ਨੇ ਜਿਹੜੀਆਂ ਉਹ ਘਰ ਬੈਠੇ ਵੀ ਅੱਜ Punjab ਦੇ ਵਿੱਚ ਮਿਲ ਰਹੀਆਂ ਨੇ, ਸੇਵਾ ਕੇਂਦਰਾਂ ਦੇ ਜ਼ਰੀਏ ਵੀ ਮਿਲ ਰਹੀਆਂ ਨੇ ਔਰ ਕਨੈਕਟ ਪੋਰਟਲ ਦੇ ਜ਼ਰੀਏ ਵੀ ਮਿਲ ਰਹੀਆਂ ਨੇ, ਤਾਂ ਕਿ ਲੋਕਾਂ ਦੀ ਖੱਜਲ ਖੁਆਰੀ ਹੈ ਜਿਹੜੀ ਉਹ ਨਾ ਹੋ ਸਕੇ। ਇਹ ਸਾਰਾ ਪ੍ਰੋਸੈਸ ਹੈ ਅਸੀਂ ਸ਼ੁਰੂ ਕੀਤਾ ਹੋਇਆ ਹੈ। ਔਰ ਪਿਛਲੇ ਸਾਲ ਵੀ ਸਾਨੂੰ ਇੰਨੀ ਵਧੀਆ ਸਰਵਿਸ ਡਿਲੀਵਰੀ ਦੇ ਲਈ ਹੀ ਪੂਰੇ ਭਾਰਤ ਦੇ ਵਿੱਚੋਂ ਸਾਨੂੰ ਪਹਿਲਾ ਨੰਬਰ ਸਾਡੇ ਡਿਪਾਰਟਮੈਂਟ ਨੂੰ ਮਿਲਿਆ ਸੀਗਾ। ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਪਿਛਲੇ ਸਮੇਂ ਦੇ ਵਿੱਚ ਅਸੀਂ ਜੋ ਰਜਿਸਟਰੀਆਂ ਨੇ, ਜੋ ਇੰਤਕਾਲ ਨੇ, ਉਹ ਵੀ ਸਾਰਾ ਸਿਸਟਮ ਆਨਲਾਈਨ ਕਰ ਦਿੱਤਾ ਸੀਗਾ। ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਸਾਡੇ ਡਿਪਾਰਟਮੈਂਟ ਦੇ ਅਣਥੱਕ ਯਤਨਾਂ ਦੀ ਵਜ੍ਹਾ ਕਰਕੇ Punjab ਪੂਰੇ ਮੁਲਕ ਦੇ ਵਿੱਚ ਇਹੋ ਜਿਹਾ ਪਹਿਲਾ ਸੂਬਾ ਬਣ ਚੁੱਕਿਆ ਜਿਸ ਨੇ ਡਾਊਨ ਦ ਲਾਈਨ ਸਭ ਤੋਂ ਨੀਚੇ ਤੱਕ, ਚਾਹੇ ਉਹ ਪਟਵਾਰੀ ਨੇ, ਨੰਬਰਦਾਰ ਨੇ, ਐਮਸੀ ਨੇ ਔਰ ਸਰਪੰਚਸ, ਜਿਨ੍ਹਾਂ ਤੋਂ ਕਈ ਕੇਸਿਸ ਦੇ ਵਿੱਚ ਰਿਪੋਰਟ ਹੋਣੀ ਹੁੰਦੀ ਹੈ, ਉਹ ਸਾਰੇ ਦੇ ਸਾਰੇ ਆਨਲਾਈਨ ਹੋ ਚੁੱਕੇ। ਯਾਨੀ ਕਿ ਕਿਸੇ ਵੀ ਐਪਲੀਕੈਂਟ ਨੂੰ ਨਾ ਸਰਪੰਚ ਕੋਲੇ, ਨਾ ਐਮਸੀ ਕੋਲੇ, ਨਾ ਪਟਵਾਰੀ ਨੰਬਰਦਾਰ ਕੋਲੇ, ਉਹਨਾਂ ਕੋਲ ਜਾਣ ਦੀ ਲੋੜ ਨਹੀਂ ਹੈ। ਸਾਡੇ ਕੋਲ ਜਦੋਂ ਇੱਕ ਵਾਰੀ ਐਪਲੀਕੇਸ਼ਨ ਆ ਗਈ ਤੇ ਆਨਲਾਈਨ ਉਹ ਨਿਚਲੇ ਲੈਵਲ ਤੱਕ ਜਾਣੀ ਹੈ ਤੇ ਉੱਥੋਂ ਪ੍ਰੋਸੈਸ ਹੋ ਕੇ ਉਹ ਉੱਪਰ ਤੱਕ ਆ ਜਾਣੀ ਹੈ। ਸੋ ਇਹ ਕਈ ਸਾਰੇ ਇਨੀਸ਼ੀਏਟਿਵਸ ਨੇ ਜਿਹੜੇ ਸਾਡੇ ਮਹਿਕਮੇ ਵੱਲੋਂ ਲਏ ਗਏ ਨੇ ਤੇ ਮੈਂ Punjab ਨੂੰ ਆਸ਼ਵਸਤ ਕਰਨਾ ਚਾਹੁੰਦਾ, ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਦਿੱਕਤ ਹੈ ਜਿਹੜੀਆਂ ਪ੍ਰੀਲਿਮਿਨਰੀ ਸਰਵਿਸਿਜ਼ ਅਸੀਂ ਤਕਰੀਬਨ 550 ਦੇ ਕਰੀਬ ਅਸੀਂ ਸੇਵਾ ਕੇਂਦਰਾਂ ਦੇ ਜ਼ਰੀਏ ਦਿੰਨੇ ਆ, ਉੱਥੇ ਉਹਨਾਂ ਦੀ ਖੱਜਲ ਖੁਆਰੀ ਨਹੀਂ ਹੋਣ ਦਿੱਤੀ ਜਾਵੇਗੀ।
ਤੇ ਉਧਰ ਮੋਹਾਲੀ ਦੇ ਵਿੱਚ ਐਸਐਸਪੀ ਹਰਮਨਦੀਪ ਸਿੰਘ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਕਬੱਡੀ ਪ੍ਰਮੋਟਰ ਰਾਣਾ ਬਲਾਚੌਰੀਆ ਕਤਲਕਾਂਡ ਦੇ ਵਿੱਚ ਪੁਲਿਸ ਤਫਤੀਸ਼ ਦੇ ਵਿੱਚ ਹੋਈ ਪ੍ਰਗਤੀ ਬਾਰੇ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦੱਸਿਆ ਹੈ ਕਿ ਜਾਣਕਾਰੀ ਮੁਤਾਬਕ ਰਾਣਾ ਬਲਾਚੌਰੀਆ ਜੱਗੂ ਭਗਵਾਨਪੁਰੀਆ ਦਾ ਨਜ਼ਦੀਕੀ ਦੱਸਿਆ ਜਾ ਰਿਹਾ ਹੈ। ਉਹਨਾਂ ਇਹ ਵੀ ਦੱਸਿਆ ਹੈ ਕਿ ਡੋਨੀ ਬੱਲ ਅਤੇ ਲੱਕੀ ਪਟਿਆਲ ਨਾਮ ਦੇ ਗੈਂਗਸਟਰਾਂ ਵੱਲੋਂ ਇਸ ਕਾਂਡ ਦੇ ਵਿੱਚ ਜ਼ਿੰਮੇਵਾਰੀ ਲਈ ਗਈ ਹੈ।
ਰਾਣਾ ਬਲਾਚੌਰੀਆ ਨਾਮ ਤੋਂ ਇੱਕ ਕਬੱਡੀ ਪਲੇਅਰ ਔਰ ਪ੍ਰਮੋਟਰ ਫੇਮਸ ਹੈਗਾ, ਜਿਹਦਾ ਅਸਲੀ ਨਾਮ ਸੀ ਕੁੰਵਰ ਦਿਗਵਿਜੇ ਸਿੰਘ, ਜਿਹੜਾ ਕਿ ਬਲਾਚੌਰ ਨਵਾਂ ਸ਼ਹਿਰ ਦਾ ਰਹਿਣ ਵਾਲਾ ਸੀਗਾ। ਉਹਨੂੰ ਇਹਨਾਂ ਮੁੰਡਿਆਂ ਨੇ, ਜਿਹੜੇ ਹਮਲਾਵਰ ਆਏ ਸੀ, ਉਹਨਾਂ ਨੇ ਉਹਦੇ ਤੇ ਫਾਇਰ ਕੀਤਾ ਤੇ ਉਹਦੇ 'ਚ ਉਦੋਂ ਪਹਿਲਾਂ ਕ੍ਰਿਟੀਕਲ ਸੀਗਾ, ਉਹਨੂੰ ਇਮੀਡੀਏਟਲੀ ਅਸੀਂ ਫੋਰਟਿਸ ਹਸਪੀਟਲ ਲੈ ਕੇ ਗਏ, ਜਿੱਥੋਂ ਬਾਅਦ 'ਚ ਜਿਹੜਾ ਹੈਗਾ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਇਹਦੇ ਵਿੱਚ ਇੱਕ ਕੱਲ ਸੋਸ਼ਲ ਮੀਡੀਆ ਤੇ ਪੋਸਟ ਵੀ ਘੁੰਮ ਰਹੀ ਸੀਗੀ, ਜਿਹਦੇ 'ਚ ਕਿ ਇੱਕ ਗੈਂਗ ਨੇ ਇਹਦੀ ਜ਼ਿੰਮੇਵਾਰੀ ਲਈ ਗਈ। ਜਿਹੜਾ ਹੁਣ ਤੱਕ ਗੱਲ ਕਲੀਅਰ ਹੋ ਰਹੀ ਹੈ ਜੀ ਵੀ ਜਿਹੜਾ ਇਹ ਰਾਣਾ ਬਲਾਚੌਰੀਆ ਜਾਂ ਕੁੰਵਰ ਦਿਗਵਿਜੇ ਸਿੰਘ ਸੀਗਾ, ਇਹਨੂੰ ਦੂਜਾ ਜਿਹੜਾ ਗੈਂਗ ਹੈਗਾ, ਇਹਨੂੰ ਜੱਗੂ ਭਗਵਾਨਪੁਰੀਏ ਨਾਲ ਐਸੋਸੀਏਟ ਕਰਿਆ ਜਾਂਦਾ ਹੈਗਾ ਵੀ ਇਹ ਜੱਗੂ ਭਗਵਾਨਪੁਰੀਏ ਦੇ ਕਲੋਜ਼ ਸੀਗਾ ਜਾਂ ਕਬੱਡੀ 'ਚ ਉਹਦੇ ਨਾਲ ਉਹਦੇ ਟਾਈ ਅਪ ਸੀਗਾ ਇਹਨਾਂ ਦਾ। ਜਿਹੜਾ ਡੋਨੀ ਬੱਲ ਤੇ ਲੱਕੀ ਪਟਿਆਲ ਦੋਨੋਂ ਅਲਾਈਡ ਗੈਂਗਸ ਹੈਗੇ ਆ ਜੀ, ਉਹਨਾਂ ਦਾ ਇਹ ਜਿਹੜੀ ਕੱਲ ਜ਼ਿੰਮੇਵਾਰੀ ਵੀ ਉਹਨਾਂ ਨੇ ਲਈ ਹੈ ਤੇ ਉਹਨਾਂ ਦੇ ਸ਼ੂਟਰਸ ਨੇ ਜਿਹੜਾ ਹੈਗਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹਦੇ ਵਿੱਚ ਜਿਹੜੀ ਹੁਣ ਤੱਕ ਆਇਡੈਂਟੀਫਿਕੇਸ਼ਨ ਹੋਈ ਹੈ ਜੀ, ਦੋ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹਦੇ 'ਚ ਅਦਿੱਤਿਆ ਕਪੂਰ ਐਲੀਆਸ ਮੱਖਣ ਨਾਮ ਦਾ ਲੜਕਾ ਹੈ, ਅੰਮ੍ਰਿਤਸਰ ਦਾ ਰਹਿਣ ਵਾਲਾ। ਦੂਸਰਾ ਬੰਦਾ ਹੈ ਕਰਨ ਪਾਠਕ, ਜਿਹੜਾ ਕਿ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਹੈਗਾ। ਬਾਕੀ ਹਲੇ ਜਿਹੜਾ ਤੀਸਰਾ ਬੰਦਾ ਹੈ ਤੇ ਇਹਨਾਂ ਦੇ ਦੋ ਤਿੰਨ ਕੁਝ ਐਸੋਸੀਏਟਸ ਜਿਹੜੇ ਸਾਨੂੰ ਕੱਲ ਤੱਕ ਪਤਾ ਲੱਗਿਆ ਹੈਗਾ, ਉਹ ਫਾਰ ਆਪਰੇਸ਼ਨਲ ਰੀਜ਼ਨਸ ਹਲੇ ਮੈਂ ਡਿਸਕਲੋਜ਼ ਨਹੀਂ ਕਰ ਰਿਹਾ। ਸਾਡੀਆਂ ਜਿਹੜੀਆਂ ਅਲੱਗ-ਅਲੱਗ ਟੀਮਸ ਹੈਗੀਆਂ ਮੋਹਾਲੀ ਡਿਸਟ੍ਰਿਕਟ ਦੀਆਂ, ਉਹ ਦਿੱਲੀ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਜਿੱਥੇ-ਜਿੱਥੇ ਇਹਨਾਂ ਦਾ ਕੋਈ ਵੀ ਕਲੂ ਮਿਲਿਆ ਹੈਗਾ, ਉਹਨੇ ਉੱਪਰ ਕੰਮ ਕਰ ਰਹੀਆਂ ਜੀ। ਤੇ ਇਹਨਾਂ ਨੂੰ ਜਲਦੀ ਹੀ ਅਸੀਂ ਜਿਹੜੇ ਐਸੋਸੀਏਟਸ ਜਿਨ੍ਹਾਂ ਨੇ ਕੋਈ ਸਪੋਰਟ ਦਿੱਤੀ ਹੈ ਉਹ ਵੀ, ਤੇ ਮੇਨ ਜਿਹੜੇ ਸ਼ੂਟਰ ਸੀਗੇ, ਇਹਨਾਂ ਨੂੰ ਜਲਦੀ ਹੀ ਅਸੀਂ ਰਾਉਂਡ ਅਪ ਕਰ ਲਾਂਗੇ। ਅਦਿੱਤਿਆ ਕਪੂਰ ਔਰ ਕਰਨ ਪਾਠਕ ਦੋਨੋਂ ਜਿਹੜੇ ਹੈਗੇ ਜੀ ਡੋਨੀ ਬੱਲ ਗੈਂਗ ਦੇ ਐਸੋਸੀਏਟਸ ਨੇ, ਜੋ ਅੰਮ੍ਰਿਤਸਰ ਬੇਸਡ ਹੈਗਾ। ਤੇ ਇਹਦੇ ਉੱਪਰ, ਅਦਿੱਤਿਆ ਕਪੂਰ ਦੇ ਉੱਪਰ 13 FIR ਦਰਜ ਹੈ ਤੇ ਜਿਹੜਾ ਕਰਨ ਪਾਠਕ ਹੈ, ਇਹਦੇ ਉੱਪਰ 2 FIR ਦਰਜ ਹੈਗੀਆਂ ਜੀ। ਤੇ ਇਹ ਜਿਹੜਾ ਹੈਗਾ ਇਨਸੀਡੈਂਟ ਕੱਲ ਦਾ ਹੈਗਾ। ਜੇ ਹੁਣ ਤੁਹਾਡਾ ਕੋਈ ਸਵਾਲ ਹੈਗਾ ਤਾਂ ਉਹ ਮੈਨੂੰ ਇੱਕ ਵਾਰੀ ਵਨ ਬਾਈ ਜੀ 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 ਬਿਲਕੁਲ ਜੀ ਬਿਲਕੁਲ ਬਿਲਕੁਲ।
ਸਰ, ਇਹਦੇ ਵਿੱਚ ਕੋਈ ਪਰਮਿਸ਼ਨ ਜਿਹੜੀ ਹੈ, ਪਰਮਿਸ਼ਨ ਕੋਈ ਸੀਗੀ ਔਰ ਪੁਲਿਸ ਉੱਥੇ ਡਿਪਲੋਏ ਸੀ, ਉਸ ਤੋਂ ਬਾਅਦ ਵੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਦੇਖੋ, ਉੱਥੇ ਜਿਹੜਾ ਹੈਗਾ ਮੈਂ ਪਹਿਲਾਂ ਵੀ ਕੱਲ ਵੀ ਦੱਸਿਆ ਸੀ।
ਅਦਾਲਤ ਤੋਂ ਨੈਸ਼ਨਲ ਹੈਰਾਲਡ ਮਾਮਲੇ ਦੇ ਵਿੱਚ ਸੋਨੀਆ ਅਤੇ ਰਾਹੁਲ ਗਾਂਧੀ ਨੂੰ ਵੱਡੀ ਰਾਹਤ ਮਿਲੀ ਹੈ। ਦਿੱਲੀ ਦੀ ਇੱਕ ਅਦਾਲਤ ਨੇ ਮੰਗਲਵਾਰ ਨੂੰ ਕਾਂਗਰਸ ਮੈਂਬਰ ਰਾਹੁਲ ਗਾਂਧੀ, ਕਾਂਗਰਸ ਦੀ ਸੰਸਦੀ ਪਾਰਟੀ ਦੀ ਚੇਅਰਪਰਸਨ ਸੋਨੀਆ ਗਾਂਧੀ ਅਤੇ ਪੰਜ ਹੋਰਾਂ ਵਿਰੁੱਧ ਨੈਸ਼ਨਲ ਹੈਰਾਲਡ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਨੋਟਿਸ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਅਦਾਲਤ ਨੇ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਸ਼ਿਕਾਇਤ ਨੂੰ ਵੀ ਖਾਰਜ ਕੀਤਾ ਹੈ। ਰਾਊਜ਼ ਐਵੀਨਿਊ ਕੋਰਟ ਦੀ ਵਿਸ਼ੇਸ਼ ਜੱਜ ਵਿਸ਼ਾਲ ਗੋਗਨੇ ਨੇ ਆਪਣੇ ਹੁਕਮ ਦੇ ਵਿੱਚ ਕਿਹਾ ਕਿ ਇਹ ਮਾਮਲਾ FIR ਤੇ ਨਹੀਂ ਬਲਕਿ CrPC ਦੀ ਧਾਰਾ 200 ਦੇ ਤਹਿਤ ਇੱਕ ਵਿਅਕਤੀ ਦੁਆਰਾ ਕੀਤੀ ਗਈ ਨਿੱਜੀ ਸ਼ਿਕਾਇਤ ਤੇ ਆਧਾਰਿਤ ਹੈ। ਇਸ ਲਈ ਮਨੀ ਲਾਂਡਰਿੰਗ ਰੋਕਥਾਮ ਐਕਟ ਦੇ ਤਹਿਤ ਦਾਇਰ ਈਡੀ ਦੀ ਸ਼ਿਕਾਇਤ ਬਰਕਰਾਰ ਨਹੀਂ ਹੈ। ਨੈਸ਼ਨਲ ਹੈਰਾਲਡ ਮਾਮਲਾ BJP ਦੇ ਨੇਤਾ ਸੁਬਰਾਮਨੀਅਮ ਸਵਾਮੀ ਦੀ ਸ਼ਿਕਾਇਤ ਦੇ ਨਾਲ ਜੁੜਿਆ ਹੋਇਆ ਹੈ। ਸਵਾਮੀ ਨੇ ਸੋਨੀਆ ਗਾਂਧੀ, ਰਾਹੁਲ ਗਾਂਧੀ ਅਤੇ ਹੋਰਨਾਂ ਕਾਂਗਰਸੀ ਨੇਤਾਵਾਂ ਤੇ ਐਸੋਸੀਏਟਿਡ ਜਰਨਲ ਲਿਮਟਿਡ ਕੰਪਨੀ ਦੇ ਨਾਲ ਸੰਬੰਧਿਤ 2000 ਕਰੋੜ ਦੀ ਜਾਇਦਾਦ ਦਾ ਗਬਨ ਕਰਨ ਦਾ ਇਲਜ਼ਾਮ ਲਗਾਇਆ। ਇਸ ਮਾਮਲੇ ਦੇ ਵਿੱਚ Suman Dubey, Sam Pitroda, Young Indian Democrats Merchandise ਅਤੇ ਸੁਨੀਲ ਭੰਡਾਰੀ ਵੀ ਇਸ ਮਾਮਲੇ ਦੇ ਵਿੱਚ ਮੁਲਜ਼ਮ ਨੇ। ਫਿਲਹਾਲ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਨੂੰ ਇਸ ਮਾਮਲੇ ਦੇ ਵਿੱਚ ਵੱਡੀ ਰਾਹਤ ਮਿਲੀ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਾਰਡਨ ਦੌਰੇ ਦਾ ਅੱਜ ਦੂਜਾ ਦਿਨ ਹੈ। ਅੱਜ ਉਹ ਭਾਰਤ ਜਾਰਡਨ ਵਪਾਰ ਮੰਚ ਦੀ ਮੀਟਿੰਗ ਨੂੰ ਸੰਬੋਧਨ ਕਰਨਗੇ। ਇਸ ਤੋਂ ਪਹਿਲਾਂ ਸੋਮਵਾਰ ਨੂੰ ਜਾਰਡਨ ਦੇ ਰਾਜਾ ਅਬਦੁੱਲਾ ਨੇ ਹੁਸੈਨੀਆ ਪੈਲੇਸ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦਾ ਸਵਾਗਤ ਕੀਤਾ ਹੈ। ਦੋਵਾਂ ਨੇ ਇੱਕ ਦੁਵੱਲੀ ਮੀਟਿੰਗ ਵੀ ਕੀਤੀ ਹੈ। ਮੀਟਿੰਗ ਦੌਰਾਨ ਮੋਦੀ ਨੇ ਕਿਹਾ ਕਿ ਭਾਰਤ ਅਤੇ ਜਾਰਡਨ ਅੱਤਵਾਦ ਵਿਰੁੱਧ ਸਾਂਝਾ ਦ੍ਰਿਸ਼ਟੀਕੋਣ ਸਾਂਝਾ ਕਰਦੇ ਨੇ। ਉਹਨਾਂ ਨੇ ਗਰਮਜੋਸ਼ੀ ਨਾਲ ਸਵਾਗਤ ਲਈ ਰਾਜਾ ਅਬਦੁੱਲਾ ਦਾ ਧੰਨਵਾਦ ਵੀ ਕੀਤਾ ਅਤੇ ਖਾਦਾਂ ਅਤੇ ਡਿਜੀਟਲ ਤਕਨੀਕ ਦੇ ਵਿੱਚ ਸਹਿਯੋਗ ਵਧਾਉਣ ਬਾਰੇ ਗੱਲਬਾਤ ਵੀ ਕੀਤੀ ਹੈ। ਰਾਜਾ ਅਬਦੁੱਲਾ ਨੇ ਪ੍ਰਧਾਨ ਮੰਤਰੀ ਮੋਦੀ ਦੀ ਫੇਰੀ ਦੌਰਾਨ ਹੋਏ ਸਮਝੌਤਿਆਂ ਤੇ ਖੁਸ਼ੀ ਪ੍ਰਗਟਾਈ ਹੈ। ਉਹਨਾਂ ਕਿਹਾ ਹੈ ਕਿ ਇਹ ਦੋਵੇਂ ਦੇਸ਼ਾਂ ਵਿਚਕਾਰ ਸਹਿਯੋਗ ਨੂੰ ਹੋਰ ਮਜ਼ਬੂਤ ਕਰਨਗੇ ਅਤੇ ਭਾਈਵਾਲੀ ਦੇ ਨਵੇਂ ਰਾਹ ਵੀ ਖੋਲ੍ਹਣਗੇ। ਰਾਜਾ ਅਬਦੁੱਲਾ ਨੇ ਇਹ ਵੀ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਦੀ ਫੇਰੀ ਭਾਰਤ ਅਤੇ ਜਾਰਡਨ ਵਿਚਕਾਰ ਦਹਾਕਿਆਂ ਪੁਰਾਣੀ ਦੋਸਤੀ, ਆਪਸੀ ਸਤਿਕਾਰ ਅਤੇ ਅਰਥਪੂਰਨ ਸਹਿਯੋਗ ਨੂੰ ਦਰਸਾਉਂਦੀ ਹੈ। ਤੇ ਉਧਰ ਦਿੱਲੀ NCR ਦੇ ਵਿੱਚ ਹਵਾ ਦੀ ਗੁਣਵੱਤਾ ਕਾਫੀ ਗੰਭੀਰ ਸ਼੍ਰੇਣੀ ਦੇ ਵਿੱਚ ਪਹੁੰਚ ਚੁੱਕੀ ਹੈ। ਦਿੱਲੀ ਰਾਜਧਾਨੀ ਵਿੱਚ ਧੂੰਏਂ ਦੀ ਸੰਘਣੀ ਚਾਦਰ ਇਸ ਵੇਲੇ ਵਿਛੀ ਹੋਈ ਹੈ, ਜਿਸ ਕਾਰਨ ਲੋਕਾਂ ਦਾ ਸਾਹ ਲੈਣਾ ਵੀ ਮੁਸ਼ਕਲ ਹੋ ਗਿਆ। ਦਿੱਲੀ ਦੇ ਵਿੱਚ ਹਵਾ ਦੀ ਗੁਣਵੱਤਾ ਖਤਰਨਾਕ ਪੱਧਰ ਤੱਕ ਪਹੁੰਚ ਗਈ ਹੈ। ਹਵਾ ਦੀ ਗੁਣਵੱਤਾ ਦਾ ਸੂਚਕਾਂਕ 498 ਏਅਰ ਕੁਆਲਿਟੀ ਇੰਡੈਕਸ ਤੱਕ ਪਹੁੰਚ ਗਿਆ ਅਤੇ ਸ਼ਾਮ ਤੱਕ 427 ਤੱਕ ਇਹ ਪਹੁੰਚ ਗਿਆ ਸੀ। ਇਸ ਦੇ ਨਾਲ ਸ਼ਹਿਰ ਨੂੰ ਗੰਭੀਰ ਪ੍ਰਦੂਸ਼ਣ ਦੀ ਸ਼੍ਰੇਣੀ ਦੇ ਵਿੱਚ ਰੱਖਿਆ ਗਿਆ ਹੈ। ਜ਼ਹਿਰੀਲੇ ਧੂੰਏਂ ਦੀ ਮੋਟੀ ਪਰਤ ਦਿੱਲੀ ਤੇ NCR ਦੇ ਕਈ ਇਲਾਕਿਆਂ ਦੇ ਵਿੱਚ ਫੈਲੀ ਹੋਈ ਹੈ, ਜਿਸ ਕਾਰਨ ਵਿਜ਼ੀਬਿਲਟੀ ਯਾਨੀ ਕਿ ਦੇਖਣ ਦੀ ਸਮਰੱਥਾ ਵੀ ਬੇਹੱਦ ਘਟ ਗਈ ਹੈ। ਘੱਟ ਵਿਜ਼ੀਬਿਲਟੀ ਦੇ ਕਾਰਨ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੋਂ 228 ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਨੇ, ਜਦਕਿ 5 ਉਡਾਨਾਂ ਨੂੰ ਡਾਈਵਰਟ ਕਰ ਦਿੱਤਾ ਗਿਆ। ਦਿੱਲੀ ਹਵਾਈ ਅੱਡਾ ਦੇਸ਼ ਦਾ ਸਭ ਤੋਂ ਵਿਅਸਤ ਹਵਾਈ ਅੱਡਾ ਹੈ, ਜਿੱਥੇ ਰੋਜ਼ਾਨਾ 1300 ਤੋਂ ਵੱਧ ਉਡਾਨਾਂ ਉੱਡਦੀਆਂ ਨੇ। ਇੰਡੀਗੋ ਨੇ ਕਿਹਾ ਕਿ ਸਵੇਰੇ ਘੱਟ ਵਿਜ਼ੀਬਿਲਟੀ ਦੇ ਕਾਰਨ ਹਵਾਈ ਜਹਾਜ਼ ਅਤੇ ਆਵਾਜਾਈ ਦੇ ਵਿੱਚ ਵਿਘਨ ਪਿਆ, ਜਿਸ ਕਾਰਨ ਦਿਨ ਭਰ ਸੁਰੱਖਿਆ ਅਤੇ ਅਨੁਕੂਲ ਕਾਰਜਾਂ ਨੂੰ ਬਣਾਈ ਰੱਖਣ ਦੇ ਲਈ ਕਈ ਉਡਾਨਾਂ ਰੱਦ ਕਰਨੀਆਂ ਪਈਆਂ ਨੇ। ਦਿੱਲੀ ਹਵਾਈ ਅੱਡੇ ਤੇ ਅਫੜਾ ਦਫੜੀ ਮਚੀ ਹੈ, ਕਿਉਂਕਿ ਬਹੁਤ ਸਾਰੇ ਯਾਤਰੀ ਫਸੇ ਹੋਏ ਨੇ ਅਤੇ ਆਪਣੇ ਸਮਾਨ ਦੇ ਲਈ ਯਾਤਰੀਆਂ ਨੂੰ ਘੰਟਿਆਂ ਬੱਧੀ ਇੰਤਜ਼ਾਰ ਵੀ ਕਰਨਾ ਪੈ ਰਿਹਾ ਹੈ।
ਤੇ ਹੁਣ ਮੌਸਮ ਤੇ ਪਾਉਂਦੇ ਹਾਂ ਇੱਕ ਨਜ਼ਰ। Punjab ਤੇ ਚੰਡੀਗੜ੍ਹ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਗਹਿਰੀ ਧੁੰਦ ਦੀ ਚੇਤਾਵਨੀ ਦਿੱਤੀ ਗਈ ਹੈ। ਅੱਜ ਸਵੇਰੇ ਅਤੇ ਅੱਜ ਸ਼ਾਮ ਨੂੰ ਵੀ ਧੁੰਦ ਦੀ ਚੇਤਾਵਨੀ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਹੈ। ਮੌਸਮ ਵਿਭਾਗ ਨੇ ਅੱਜ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਬਠਿੰਡਾ, ਮੋਗਾ, ਮਾਨਸਾ, ਬਰਨਾਲਾ, ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ ਦੇ ਵਿੱਚ ਸੰਘਣੀ ਧੁੰਦ ਦੀ ਚੇਤਾਵਨੀ ਅੱਜ ਦਿੱਤੀ ਹੈ। ਉੱਥੇ ਹੀ ਮੌਸਮ ਵਿਭਾਗ ਦੇ ਵੱਲੋਂ Punjab ਦੇ ਵਿੱਚ ਕਈ ਇਲਾਕਿਆਂ ਵਿੱਚ ਤੇਜ਼ ਹਵਾਵਾਂ ਚੱਲਣ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਬੀਤੇ ਕੱਲ੍ਹ ਬਠਿੰਡਾ ਦੇ ਵਿੱਚ ਬਹੁਤ ਸੰਘਣੀ ਧੁੰਦ ਦਰਜ ਕੀਤੀ ਗਈ ਸੀ, ਜਿਸ ਕਾਰਨ ਵਿਜ਼ੀਬਿਲਟੀ ਵੀ ਜ਼ੀਰੋ ਦੇ ਪੱਧਰ ਤੇ ਆ ਚੁੱਕੀ ਸੀ ਅਤੇ ਕਈ ਜਗ੍ਹਾ ਤੇ 10 ਤੋਂ 20 ਮੀਟਰ ਦੀ ਵਿਜ਼ੀਬਿਲਟੀ ਦੇਖੀ ਗਈ ਹੈ। ਇਸੇ ਤਰ੍ਹਾਂ ਅੰਮ੍ਰਿਤਸਰ, ਫਰੀਦਕੋਟ ਦੇ ਵਿੱਚ ਵੀ ਵਿਜ਼ੀਬਿਲਟੀ 50 ਮੀਟਰ ਤੱਕ ਦਰਜ ਕੀਤੀ ਗਈ ਹੈ। ਲੁਧਿਆਣਾ ਦੇ ਵਿੱਚ ਵੀ ਬੇਹੱਦ ਘੱਟ ਵਿਜ਼ੀਬਿਲਟੀ ਦਰਜ ਕੀਤੀ ਗਈ ਹੈ। ਸੰਘਣੀ ਧੁੰਦ ਦੇ ਕਾਰਨ ਆਵਾਜਾਈ ਦੇ ਸਾਧਨ ਵੀ ਬੇਹੱਦ ਧੀਮੀ ਰਫ਼ਤਾਰ ਦੇ ਵਿੱਚ ਅੱਜ ਸਵੇਰੇ ਚੱਲਦੇ ਹੋਏ ਨਜ਼ਰ ਆਏ ਨੇ, ਜਿਸ ਕਾਰਨ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਯਾਤਰਾ ਕਰਨ ਵਾਲੇ ਯਾਤਰੀਆਂ ਨੂੰ ਵੀ ਬਹੁਤ ਜ਼ਿਆਦਾ ਸਮੇਂ ਦੇ ਵਿੱਚ ਯਾਤਰਾ ਜਿਹੜੀ ਮੁਕੰਮਲ ਕਰਨੀ ਪਈ ਹੈ, ਜਿਸ ਕਾਰਨ ਕਈ ਕਈ ਆਪਣੇ ਕੰਮਾਂ ਕਾਰਾਂ ਤੋਂ ਵੀ ਲੇਟ ਹੋਏ ਨੇ। ਸੋ ਅੱਜ ਸ਼ਾਮ ਵੀ ਇਸੇ ਤਰ੍ਹਾਂ ਦੀ ਸੰਘਣੀ ਧੁੰਦ ਪੈਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਚੰਡੀਗੜ੍ਹ ਤੇ ਧਰਮਸ਼ਾਲਾ ਦੇ ਹਵਾਈ ਅੱਡਿਆਂ ਤੋਂ ਵੀ ਕਈ ਹਵਾਈ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਅਤੇ ਜਦਕਿ ਕਈ ਹਵਾਈ ਉਡਾਨਾਂ ਦੇਰੀ ਦੇ ਨਾਲ ਚੱਲੀਆਂ ਨੇ। ਮੌਸਮ ਵਿਭਾਗ ਦੇ ਮੁਤਾਬਕ 24 ਘੰਟਿਆਂ ਵਿੱਚ ਸੂਬੇ ਦੇ ਤਾਪਮਾਨ ਦੇ ਵਿੱਚ ਘੱਟੋ ਘੱਟ 0.1 ਡਿਗਰੀ ਦੀ ਗਿਰਾਵਟ ਆਈ ਹੈ ਤੇ ਹੁਣ ਇਹ ਆਮ ਦੇ ਨੇੜੇ ਪਹੁੰਚ ਗਿਆ। ਸੂਬੇ ਦੇ ਵਿੱਚ ਘੱਟ ਤੋਂ ਘੱਟ ਤਾਪਮਾਨ ਬਠਿੰਡਾ ਦੇ ਵਿੱਚ 4.8 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ, ਜਦਕਿ ਹਲਵਾਰਾ ਦੇ ਵਿੱਚ ਸਭ ਤੋਂ ਵੱਧ ਤਾਪਮਾਨ 25.5 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਅਗਲੇ 7 ਦਿਨਾਂ ਤੱਕ Punjab ਦੇ ਵਿੱਚ ਮੌਸਮ ਖੁਸ਼ਕ ਰਹਿਣ ਦੀ ਉਮੀਦ ਜਤਾਈ ਗਈ ਹੈ। ਅਗਲੇ 48 ਘੰਟਿਆਂ ਦੇ ਵਿੱਚ ਦੌਰਾਨ ਰਾਤ ਦੇ ਤਾਪਮਾਨ ਦੇ ਵਿੱਚ ਲਗਭਗ 2 ਡਿਗਰੀ ਸੈਲਸੀਅਸ ਦੀ ਗਿਰਾਵਟ ਆਉਣ ਦੀ ਉਮੀਦ ਵੀ ਮੌਸਮ ਵਿਭਾਗ ਵੱਲੋਂ ਜਤਾਈ ਗਈ ਹੈ ਅਤੇ ਅਗਲੇ 3 ਦਿਨਾਂ ਦੇ ਵਿੱਚ ਹੌਲੀ-ਹੌਲੀ 2 ਤੋਂ 3 ਡਿਗਰੀ ਤੱਕ ਦੇ ਤਾਪਮਾਨ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਤੇ 16 ਦਸੰਬਰ ਨੂੰ ਸੂਬੇ ਦੇ ਵਿੱਚ 20 ਤੋਂ 30 ਕਿਲੋਮੀਟਰ ਯਾਨੀ ਕਿ ਅੱਜ ਹਵਾਵਾਂ ਚੱਲਣ ਦੀ ਚੇਤਾਵਨੀ ਵੀ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਹੈ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।